ਇਹ ਧੁੰਦ ਦੇ ਕਾਰਨ ਕੋਈ ਕਾਰ ওভারਟੇਕ ਕਰਦੇ ਹੀ ਕਿਸੇ ਨੂੰ ਦੇ ਉਧਰੋਂ ਟਿਪਰ ਆ ਰਿਹਾ ਸੀਗਾ ਉਹ ਟਿਪਰ ਕਾਰ ਨੂੰ ਬਚਾਉਂਦਾ ਹੋਇਆ ਉਹਨੇ ਜਦੋਂ ਜ਼ਬਰਦਸਤ ਬ੍ਰੇਕ ਮਾਰੀ ਐ ਤਾਂ ਉਹਦਾ ਐਕਸੀਡੈਂਟ ਹੋ ਗਿਆ ਤੇ ਪਰ ਪ੍ਰਮਾਤਮਾ ਦੀ ਕਿਰਪਾ ਨਾਲ ਜਿਹੜਾ ਕੋਈ ਜਾਣਿਆ ਨੁਕਸਾਨ ਨਹੀਂ ਹੋਇਆ ਗੱਡੀਆਂ ਕਾਫੀ ਵੱਜੀਆਂ ਗੱਡੀਆਂ ਗੜਬੜ ਗਈਆਂ 6-7 ਅੱਠ-10 ਸੌਨੀਆਂ ਵਾ ਗੱਡੀਆਂ ਲੱਗੇ ਆ ਇਹੀ ਅਪੀਲ ਆ ਵੀ ਜਿਹਨੇ ਮੰਨ ਕੇ ਚੱਲੋ 1 ਘੰਟੇ ਤੱਕ ਪਹੁੰਚਣਾ ਆ ਉਹ ਅੱਧਾ ਘੰਟਾ ਪਹਿਲਾਂ ਘਰ ਉੱਪਰ ਤੇ ਆਪਣੀ ਸਪੀਡ ਜਿਹੜੀ ਐ ਸਲੋ ਰੱਖੇ ਕਿਉਂਕਿ ਜਦੋਂ ਹਰ ਇੱਕ ਬੰਦਾ ਅੱਜ ਕੱਲ੍ਹ ਵਿਆਹ ਸ਼ਦੀਆਂ ਚੱਲਣਦੇ ਆ ਤੇ ਪਰਿਵਾਰ ਨਾਲ ਹੁੰਦਾ ਵਾ ਤੇ ਜਦੋਂ ਉਹ ਘਰੋਂ ਚੱਲ ਪੈਂਦੇ ਆ ਅੱਧਾ ਘੰਟਾ ਪਹਿਲਾਂ ਚੱਲਣ ਤਾਂ ਸਲੋ ਜਾਣ ਤਾਂ ਕਿ ਜਾਨੇ ਨੁਕਸਾਨ ਨਾ ਕਿਸੇ ਦਾ ਹੋਵੇ ਕੋਣੀ ਪਾਈ ਹੋਣਾ ਟਿੰਪਰ ਬਲਡਿਆ ਪਿਆਈ ਤਾਂ ਅਸੀਂ ਮਤਲਬ ਸਲੋ ਕਰ ਲਈ ਗੱਡੀ ਜਦੋਂ ਅਸੀਂ ਆਉਂਦੇ ਹਾਂ ਦੇਖੜੂ ਕਿਹੜਾ ਇੱਕ ਉਹਦਾ ਮਗਰੋਂ ਆਇਆ ਨਹੀਂ ਸਿੱਧੀ ਵਿੱਚ ਲੈ ਬਿਮਾਰੀ ਇਹ ਫਿੱਕੀ ਹੋ ਰਹੀ ਹੋ ਚਲੇ ਗਈ ਆ ਕੋਈ ਇਹ ਨੁਕਸਾਨ ਤੇ ਚਲੋ ਐ ਹੀ ਆ ਛੱਟ ਬਿਟ ਨਹੀਂ ਛੱਟ ਪੇੜ ਇਹਨਾਂ ਦੀ ਲੱਗੀ ਪੰਜੇ ਇਹਨਾਂ ਤੇ ਹਾਂਜੀ ਕੀ ਨਾਜੀ ਤੁਹਾਡਾ ਜਸਪਾਲ ਸਿੰਘ ਪੁੱਲਰ ਤੇ ਆ ਜਿਹੜਾ ਐਕਸੀਡੈਂਟ ਦਾ ਕਾਰਨ ਸੀ ਇਹ ਧੁੰਦ ਦੇ ਕਾਰਨ ਕੋਈ ਕਾਰ ਓਵਰਟੇ ਕਰਦੇ ਹੀ ਕਿਸੇ ਨੂੰ ਤੇ ਉਧਰੋਂ ਟਿਪਰ ਆ ਰਿਹਾ ਸੀਗਾ ਹੂੰ ਉਹ ਟਿਪਰ ਕਾਰ ਨੂੰ ਬਚਾਉਂਦਾ ਹੋਇਆ ਉਹਨੇ ਜਦੋਂ ਜ਼ਬਰਦਸਤ ਬ੍ਰੇਕ ਮਾਰੀ ਐ ਤਾਂ ਉਹਦਾ ਐਕਸੀਡੈਂਟ ਹੋ ਗਿਆ ਤੇ ਪਰ ਪਰਮਾਤਮਾ ਦੀ ਕਿਰਪਾ ਨਾਲ ਜਿਹੜਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਗੱਡੀਆਂ ਕਾਫੀ ਵਜੀਆਂ ਕਿੰਨੀਆਂ ਗੱਡੀਆਂ ਇਹਦੀਆਂ ਵਜੀਆਂ ਸੁਨਨ ਚ 8-10 ਆਉਂਦੀਆਂ ਵਾ ਗੱਡੀਆਂ ਲੱਗੇ ਆ ਸਾਰੇ ਤੇ ਸੁਨਨ ਚ 8-10 ਆਉਂਦੀਆਂ ਜਦੋਂ ਸਾਨੂੰ ਪਤਾ ਲੱਗਾ ਅਸੀਂ ਆ ਕੇ ਮਤਲਬ ਵੀ ਬਹੁਤ ਜ਼ਿਆਦਾ ਯਤਨ ਕੀਤੀ ਵੀ ਉਹ ਕਿਉਂਕਿ ਸਾਰੇ ਜਾਮ ਲੱਗ ਗਿਆ ਸੀ ਇੱਥੇ ਬੁਰੀ ਹਾਲਤ ਸੀ ਕਿ ਵੀ ਲੋਕਾਂ ਨੂੰ ਪਤਾ ਨਹੀਂ ਸੀ ਲੱਗਦਾ ਸਾਨੂੰ ਇਹ ਜਦੋਂ ਪਿੰਡ ਪਤਾ ਲੱਗਾ ਤੇ ਅਸੀਂ ਆਪਣੇ ਪਿੰਡ ਦੀ ਵੀ ਕੋਈ ਹੈਗੀ ਸੀਕਾਰ ਵਿੱਚ ਅਸੀਂ ਆਨ ਕੇ ਤੇ ਉਹ ਇਹੋ ਹੀ ਸਮਝਾਈ ਗਿਆ ਵੀ ਉਥਰੋਂ ਇੱਕ ਬੰਦਾ ਉਧਰ ਖਲਾਫਤਾ ਇੱਕ ਉਧਰ ਖਲਾਫਤਾ ਉਦੋਂ ਪ੍ਰਸ਼ਾਸਨ ਨੇ ਬਹੁਤ ਸਨਯੋਗ ਦਿੱਤਾ ਵੀ ਜਿਹੜਾ ਬਾਅਦ ਚ ਜਾਣੀ ਨੁਕਸਾਨ ਹੋਣ ਤੋਂ ਬਚਾ ਆਇਆ ਨਹੀਂ ਤੇ ਹੋਰ ਨੁਕਸਾਨ ਹੋ ਸਕਦਾ ਸੀ ਮਿਲੋਂ ਤੋਂ ਦੇ ਕਾਗਜ਼ ਇੱਕ ਗੱਡੀ ਦੇ ਵਿੱਚ ਗੱਡੀਆਂ ਬਜੀਦੀਆਂ ਤੋਂ ਨਹੀਂ ਜਾਈਦੀ ਇਹ ਨਹੀਂ ਜਾਈਦੀ ਤੋਂ ਦਸੀ ਹੁਣ ਥੋੜਾ ਜਿਹਾ ਵਿਜ਼ਿਬਿਲਟੀ ਹੈਗੀ ਹੈ ਕਿ ਨਹੀਂ ਲੱਗਦਾ ਜੀ ਨਹੀਂ ਹੁਣ ਤਾਂ ਉਹ ਆਇਆ ਵਾ ਹੈਡ ਰਿਆ ਆ ਵਾ ਤੇ ਉਹ ਉਹਨੂੰ ਗੱਡੀਆਂ ਸਿੱਧੀ ਕਰਦੇ ਲੱਗੇ ਆ ਤੇ ਰਸਤਾ ਚਾਲੂ ਹੋ ਜਾਊਗਾ ਫਿਰ ਰਸਤਾ ਬੰਦਾ ਜੀ getVisibility ਬਹੁਤ ਘੱਟ ਸੀ ਹਾਂਜੀ ਦਿਖਦਾ ਨਹੀਂ ਸੀ ਦਿਖਦਾ ਨਹੀਂ ਸੀ ਕੀ ਕਹਿਣਾ ਚਾਹੁੰਦੇ ਹਾਂ ਇਸ ਮੌਕੇ ਜਿੱਤਣ ਲੋਕਾਂ ਨੂੰ ਕਹਿਣਾ ਤੁਹਾਨੂੰ ਕਿ ਗੱਡੀਆਂ ਦੇ ਵਿੱਚ ਇਹਹੀ ਅਪੀਲ ਆ ਵੀ ਜਿਹਨੇ ਮੰਨ ਕੇ ਚੱਲੋ 1 ਘੰਟੇ ਤੱਕ ਪਹੁੰਚਣਾ ਵਾ ਉਹ ਅੱਧਾ ਘੰਟਾ ਪਹਿਲਾਂ ਘਰੋਂ ਤੁਰਪੇ ਤੇ ਆਪਦੀ ਸਪੀਡ ਜਿਹੜੀ ਸਲੋ ਰੱਖੇ ਕਿਉਂਕਿ ਜਦੋਂ ਹਰ ਇੱਕ ਬੰਦਾ ਅੱਜ ਕੱਲ੍ਹ ਵਿਆਹ ਸ਼ਾਦੀਆਂ ਵਿੱਚ ਚੱਲਣਦਾ ਆ ਤੇ ਪਰਿਵਾਰ ਨਾਲ ਹੁੰਦਾ ਵਾ ਤੇ ਜਦੋਂ ਘਰੋਂ ਚੱਲ ਪੈਂਦੇ ਆ ਅੱਧਾ ਘੰਟਾ ਪਹਿਲਾਂ ਚੱਲਣ ਤੇ ਸਲੋ ਜਾਣ ਤਾਂ ਕਿ ਜਾਨੇ ਨੁਕਸਾਨ ਨਾ ਕਿਸੇ ਦਾ ਕੋ ਹੋਵੇ ਭਾਈ ਜੀ ਕਿਹਨਾ ਜੀ ਆਪਣਾ ਮੈਂ ਨਾਇ ਐਸੇ ਮਲਕੀਸ਼ ਸਿੰਘ ਜੀ ਮੌਕੇ ਤੇ ਪਹੁੰਚੇ ਉਹਦਾ ਇੱਕ ਜਿਹੜਾ ਤੁੰਜ਼ਾ ਕਾਰ ਨਹੀਂ ਐਕਸੀਡੈਂਟ ਹੋਇਆ ਹਾਂਜੀ ਸਵੇਰੇ 7 ਵਜੇ ਦੇ ਕਰੀਬ ਤੁੰਨ ਹੀ ਜ਼ਿਆਦਾ ਡਿਗਤੀ ਜਾਕਦਾਂ ਤੇ ਟਿਪਰ ਜਿਹੜਾ ਕੋਟਬੁੱਡਾ ਸਾਈਡ ਤੋਂ ਆ ਰਿਹਾ ਸੀ ਇੱਕ ਤਾਰੇ ਫੋਈਸਾਹ ਛੁੱਟੀ ਚੱਲੇ ਸੀ ਉਹਨਾਂ ਟ੍ਰੇਨ ਚੜ੍ਹਨਾ ਛੁੱਟੀ ਕੱਟ ਕੇ ਜਾ ਰਿਹਾ ਸੀ ਉਹ ਆਪਸ ਵਿੱਚ ਜਿਹੜੀ ਕਾਰ ਆ ਉਹ ਟਿਪਰ ਦੇ ਅਗਲੇ ਹਿੱਸੇ ਨਾਲ ਰੱਜ ਗਈ ਤੇ ਉਹ ਟਿਪਰ ਦਾ ਹਿੱਸਾ ਜਿਹੜਾ ਟੁੱਟ ਗਿਆ ਟੋਟਲ ਕਾਰਨ ਤੇ ਪਰ ਜਿਹੜਾ ਪਲਟ ਗਿਆ ਉਸ ਤੋਂ ਬਾਅਦ ਗੱਡੀਆਂ ਰੁਕੀਆਂ ਹੀ ਹੋ ਰੁਕੀਆਂ ਗੱਡੀਆਂ ਆਪਸ ਵਿੱਚ ਇੱਕ ਦੂਜੇ ਦੇ ਨਾਰਮਲ ਟਕਰਾਅ ਜਾਨੀ ਨੁਕਸਾਨ ਤੋਂ ਬਚਾਓ ਕਿੰਨੀਆਂ ਗੱਡੀਆਂ ਇੱਕ ਦੂਜੇ ਦੇ ਵਿੱਚ ਹੋ ਗਈਆਂ ਸ੍ਰੀਮਨ ਸ਼ੇਖ ਹੋਣਗੀਆਂ ਆਹ ਠੀਕ ਹੈ ਜੀ ਤਾਂ ਪ੍ਰਸ਼ਾਸਨ ਵੱਲੋਂ ਜਿਹੜਾ ਹੁਣ ਜਿਹੜਾ ਹੁਣ ਰਸਤਾ ਖਾਲੀ ਪੋਖ ਖਾਲੀ ਕਰਾ ਕੇ ਜਿਹੜਾ ਜੀ ਟ੍ਰੈਫਿਕ ਚਾਲੂ ਕਰਾ ਰਹੇ ਆ ਕੁਸ਼ ਹੋ ਗਈ ਆ ਬਸ ਟੇਪਰ ਸਿੱਧਾ ਕਰਾ ਲੈ ਟ੍ਰੈਫਿਕ ਚਾਲੂ ਕਰਾ ਦੇ ਉਹਦੇ ਵਿੱਚ ਜਿਹੜੇ ਖਬਰ ਕਰਦੇ ਨੇ ਬਾਹਰ ਚੱਲ ਕੇ ਉਹਨਾਂ ਨੂੰ ਕੀ ਪੀਸ ਉਹਨਾਂ ਚਾਹੀਦਾ ਇਹ ਆਪਣੀ ਨਿਗਾਹ ਨਾਲ ਜਾਣ ਅਗਲੀ ਗੱਡੀ ਦੀ ਜਜਮੈਂਟ ਦੇ ਨਾਲ ਨਾ ਜਾਣ ਆਪਣ ਗੋਦ ਦੇ ਨਾਲ ਜਾਣ ਵੀ ਮੈਂ ਆਪਣੀ ਸਹੀ ਜਾ ਰਿਹਾ ਅਗਲੇ ਡਰਾਈਵਰ ਨੂੰ ਨਾਲ ਵੇਖਣ ਆਪਣੀ ਸਹੀ ਵੇਖ ਕੇ ਤੇ ਆਪਣਾ ਸਫਰ ਕਰ। ਬਾਕੀ ਜਿਹੜੇ ਵੀ ਸਫਰ ਕਰਦੇ ਨੇ ਕੋਸ਼ਿਸ਼ ਕਰਨੀ ਫੌਵਲਟ ਪਹਿਲਾਂ ਇਹਨਾਂ ਦੀ ਗੱਡੀ ਹੋਵੇ ਤੇ ਇੰਡੀਕੇਟਰ ਜ਼ਰੂਰ ਲੱਗੇ ਹੋਣ। ਆਪਣੀ ਜਜਮੈਂਟ ਨਾਲ ਚੱਲਣ। ਕੀ ਨਾ ਬਾਜੀ ਆਪਣਾ ਰਮਨ ਜੀ ਕੀ ਮਾਮਲਾ ਸਰ ਜੀ ਤੁਹਾਨੂੰ ਐਕਸੀਡੈਂਟ ਹੋਇਆ? ਕੋਣੀ ਪਈ ਆਉਣਾ ਟਿਪਰ ਪਲਟਿਆ ਪਿਆ ਹੀ ਤਾਂ ਅਸੀਂ ਮਤਲਬ ਸਲੋ ਕਰ ਲਈ ਗੱਡੀ ਜਦੋਂ ਹੀ ਆਉਂਦੇ ਹਾਂ। ਤੇ ਕੋੜੁਕੇ ਵਾਲਾ ਇੱਕ ਉਹਦਾ ਮਗਰੋਂ ਆਇਆ ਉਹਨੇ ਸਿੱਧੀ ਵਿੱਚ ਲਿਆ ਕੇ ਮਾਰੀ ਇੱਕ ਗੱਡੀ ਹੋਰ ਹੀ ਉਹ ਚਲੇ ਗਈ ਆ। ਨਵਾ ਹਾਂਜੀ ਕਿ ਧੁੰਦਦਾ ਕਰਕੇ ਹੀ ਸਾਰਾ ਹਾਂਜੀ ਹਾਂਜੀ ਵਿਜ਼ਿਬਿਲਟੀ ਕਿੰਨੀ ਕੀ ਦਿਖ ਰਹੀ ਹੈਗੀ ਸਰ ਨੋਰਮਲ ਹੀ ਵਿਜ਼ਿਬਿਲਟੀ ਨਹੀਂ ਇੰਨੀ ਹੈਗੀ ਤਾਂ ਜਿਸ ਤਰ੍ਹਾਂ ਸਰ ਪੰਜਾਬ ਸਰਕਾਰ ਵੱਲੋਂ ਗਾਈਡਲਾਈਨਸ ਦਿੱਤੀਆਂ ਜਾਂਦੀਆਂ ਨੇ ਪੰਜਾਬ ਪੰਜਾਬ ਕੋਈ ਫੋਲੋ ਕਰੀਏ ਤੁਮੇ ਸਿਰ ਤੇ ਸਮਝਾਇਆ ਜਾਂਦਾ ਵੀ ਆਪਣੀ ਫੌਗ ਲਾਈਟ ਜਾਂ ਇੰਡੀਕੇਟਰ ਲਾ ਕੇ ਚੱਲੋ ਹਾਂਜੀ ਹਾਂਜੀ ਲਾਏ ਹੋਏ ਸੀ ਤੁਸੀਂ ਭਾਈ ਸਾਰਾ ਕੋਈ ਲੱਗਾ ਆਇਆ ਸੀਗਾ ਅੱਛਾ ਇਹ ਤਾਂ ਆਪਣੇ ਖਲੋਤੇ ਆਈ ਜੀ ਅੱਛਾ ਕੁੜਕੀ ਦੀ ਸਪੀਡ ਵੜੀ ਉਹਨੇ ਮਗਰੋਂ ਲਾ ਕੇ ਵਿੱਚ ਮਾਰਿਆ ਕਿੰਨਾ ਕੁ ਨੁਕਸਾਨ ਆਇਆ ਇਹਦਾ ਪਈਆ ਨੁਕਸਾਨ ਤੇ ਚਲੋ ਇਹ ਹੀ ਆ ਛੱਟਪੇਟ ਨਹੀਂ ਛੱਟਪੇਟ ਇਹਨਾਂ ਦੇ ਲੱਗੀ ਪੰਜੀ ਉਹਨਾਂ ਦੇ ਕੀ ਲੱਗਦੇ ਨੇ ਤੁਹਾਡੇ ਇਹ ਮੇਰੇ ਭਾਬੀ ਅੱਛਾ ਤੁਹਾਡੀ ਭਾਬੀ ਹਾਂਜੀ ਜੀ ਫਿਰ ਉਸ ਤੋਂ ਕੀ ਨਹੀ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪ੍ਰਿਆਪੀ ਸਸਿਕਲ ਜੀ ਮੇਰਾ ਨਾਮ ਡਾਕਟਰ ਹਰਮਨ ਪ੍ਰੀਤ ਸਿੰਘ ਹੈ ਜੀ ਜਦੋਂ ਜਿਹੜੇ ਇੱਥੇ ਐਕਸੀਡੈਂਟ ਹੋ ਗਿਆ ਬਣੀ ਜੁੱਤੀ ਨਹੀਂ ਬਣੀ ਜੁੱਤੀ ਤਾਂ ਤੁਹਾਡੇ ਕੋਲੇ ਜਿਹੜੇ ਟਿਸ਼ੂ ਡੈਰੀ ਸੀ ਤੇ ਕੀ ਹਾਲ ਸੀ ਸੀ ਸਾਡੇ ਕੋਲੇ ਆਈ ਤੋਂ ਮੇਰੇ ਤਿੰਨ ਕਿੰਨੇ ਪਹਿਲਾਂ ਇੱਕ ਮਾਸਕਾ ਯੂਐਲਟੀ ਆਈ ਹੈ ਜਿਹਦੇ ਵਿੱਚ ਸਾਡੇ ਕੋਲ 16 ਪੇਸ਼ੈਂਟ ਰਿਪੋਰਟ ਹੋਏ ਨੇ ਉਹਦੇ ਵਿੱਚ ਕਾਫੀ ਕੇਸ ਇਹੋ ਜਿਹੇ ਸੀਗੇ ਜਿਨ੍ਹਾਂ ਨੂੰ ਫ੍ਰੈਕਚਰ ਸੀਗਾ ਐਕਸਟ੍ਰੀਮਿਟੀਜ਼ ਦਾ ਫ੍ਰੈਕਚਰ ਪਾਏ ਗਏ ਨੇ ਉਹਨਾਂ ਵਿੱਚ ਦੋ ਤਾਂ ਟਿਬੀਆ ਦਾ ਫ੍ਰੈਕਚਰ ਲੱਗ ਰਹੇ ਤੇ ਇੱਕ ਰਿਸਟ ਦਾ ਫ੍ਰੈਕਚਰ ਵੀ ਹੈਗਾ ਸੀਗਾ ਤੇ ਨਾਲ ਪੇਸ਼ੈਂਟ ਨੂੰ ਸਾਰ ਨੂੰ ਟ੍ਰਾਇਜ ਕਰਕੇ ਪ੍ਰੋਪਰ ਫਾਸਟ ਇਟ ਦੇਖੇ ਤੇ ਕੁਝ ਪੇਸ਼ੰਗ ਜਿਹੜੇ ਇਹੋ ਜਿਹੇ ਵੀ ਸੀਗੇ ਜਿਨ੍ਹਾਂ ਨੂੰ ਸਵਿਚ ਕਰਦੀ ਲੋੜ ਸੀਗੀ ਉਹਨਾਂ ਨੂੰ ਸਚਰਿੰਗ ਕਰਕੇ ਡਰੈਸਿੰਗ ਕਰਕੇ ਉਹਨਾਂ ਨੂੰ ਆਪਾਂ ਆਪਣੇ ਕੀਤਾ ਆਇਆ ਕੰਜ਼ਰਵੇਟਿਵ ਮੈਨੇਜਮੈਂਟ ਤੇ ਰੱਖਿਆ ਆਇਆ ਪਰ ਜਿਹੜੇ ਪੇਸ਼ੈਂਟ ਸੀਗੇ ਜਿਨ੍ਹਾਂ ਦੇ ਹੈਡ ਇੰਜਰੀ ਲੱਗ ਰਹੀ ਸੀਗੇ ਉਹਨਾਂ ਨੂੰ ਹਾਇਰ ਸੈਂਟਰ ਰੈਫਰ ਕਰ ਦਿੱਤਾ ਗਿਆ ਹੈ ਤੇ ਹਾਇਰ ਸੈਂਟਰ ਤੋਂ ਬਾਅਦ ਕਿਸੇ ਵੱਲ ਹਸਪੀਟਲ ਭੱਤੀ ਜੀ ਮੇਰਾ opinion ਇਹੀ ਹੈ ਕਿ ਹਮੇਸ਼ਾ ਕੋਸ਼ਿਸ਼ ਕਰੋ ਕਿ ਖਾਸ ਕਰਕੇ ਇਸ ਤੰਗ ਤੇ ਜਦੋਂ ਸਵੇਰ ਦਾ ਟਾਈਮ ਆ ਉਹਦੇ ਵਿੱਚ ਆਪਣਾ ਜਿਆਦਾ ਬਾਹਰ ਨਾ ਨਿਕਲਿਆ ਜਾਵੇ ਤੇ ਜੇ ਨਿਕਲਿਆ ਵੀ ਜਾਵੇ ਤੇ ਆਪਣੀ ਸਪੀਡ ਲਿਮਿਟੇਸ਼ਨ ਨੂੰ ਜ਼ਰੂਰ ਮਾਇਨੇ ਰੱਖਿਆ ਜੇ ਤੇ ਹਜ਼ਰਡ ਲਾਈਟ ਦਾ ਯੂਜ਼ ਜ਼ਰੂਰ ਕਰਿਆ ਕਰੇ